ਹਾਂਜੀ, ਬਹੁਤ ਹੀ ਸਤਿਕਾਰਯੋਗ ਦੋਸਤੋ, ਅਸੀਂ ਅੱਜ ਆਪਾਂ ਖੜੇ ਹਾਂ ਪਿੰਡ ਮੌੜਮੱਖਸੂਥਾ ਤੋਂ ਜਾ ਰਿਹਾ ਜਿਹੜਾ ਕੱਚਾ ਰਸਤਾ, ਇਹ ਇੱਧਰ ਬਠਿੰਡੇ ਜ਼ਿਲ੍ਹੇ 'ਚ ਇੰਟਰ ਹੁੰਦਾ ਰਾਈਆ ਪਿੰਡ ਨੂੰ। ਤੇ ਇੱਥੇ ਸਾਨੂੰ ਅੱਜ ਬੁਲਾਇਆ ਸੀਗਾ ਸਾਡੇ ਸਰਪੰਚ ਸਾਹਿਬ ਬਲਵਿੰਦਰ ਸਿੰਘ ਜੀ ਖੜੇ ਨੇ ਇਸ ਨਗਰ ਦੇ, ਹੋਰ ਨੌਜਵਾਨ ਆਮ ਆਦਮੀ ਪਾਰਟੀ ਦੇ ਆਗੂ ਵੀਰ ਖੜੇ ਨੇ ਤੇ ਖੇਤਾਂ ਵਾਲੇ ਬਾਈ ਜਿਨ੍ਹਾਂ ਦੇ ਆ ਮਕਾਨ ਆਸੇ-ਪਾਸੇ ਹਨਾ, ਕਾਫੀ ਸਾਰੇ ਕਿਸਾਨ ਵੀਰ। ਇੱਧਰ ਤਿੰਨ ਚਾਰ ਤਾਂ ਡੈਰੀਆਂ ਨੇ, ਉਹ ਖੇਤ 'ਚ ਡੈਰੀ ਆ, ਆਹ ਡੈਰੀ ਆ ਤੇ ਆਹ ਦੋ ਡੈਰੀਆਂ ਆ, ਇੱਧਰ ਇੱਕ ਨਵਾਂ ਡੈਰੀ ਬਣ ਰਹੀ ਹੈ ਇੱਕ ਇੱਧਰ। ਇਸ ਤਰ੍ਹਾਂ ਇਹ ਰਾਹ ਜਿੱਥੇ ਇਹਨਾਂ ਕਿਸਾਨਾਂ ਨੂੰ ਬੜੀ ਇੱਥੇ ਇਹਦੀ ਮਹੱਤਤਾ, ਇੱਥੇ ਹਰ ਵਕਤ ਪਸ਼ੂ ਲਿਆਉਣੇ ਜਾਣੇ ਹਨ ਤੇ ਨੀਰਾ ਚਾਰਾ ਉਹਨਾਂ ਵਾਸਤੇ ਲਿਆਉਣਾ। ਸਾਰੇ ਪਾਸੇ ਦੇਖੋ ਇੱਧਰ ਪੱਠੇ ਬੀਜੇ ਹੋਏ ਨੇ, ਪਰ ਇਹ ਰਸਤਾ ਬਹੁਤ ਖਰਾਬ ਆ ਔਰ ਵਗਦਾ ਬਹੁਤ ਜ਼ਿਆਦਾ ਹੈ ਹਨਾ। ਸੋ ਅੱਜ ਆਪਾਂ ਪਿੰਡ ਵਾਲਿਆਂ ਨੇ ਸੱਦ ਕੇ ਇੱਥੇ ਇਹਨਾਂ ਨਾਲ ਗੱਲਬਾਤ ਕਰਦੇ ਆ, ਇਹਨਾਂ ਨੂੰ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ ਉਹ ਸੁਣਦੇ ਆ। ਇਹਨਾਂ ਨੇ ਬੁਲਾਇਆ ਚੈਨਲ, ਸਾਡੇ ਚੈਨਲ ਰਾਹੀਂ ਇਹ ਆਪਣੀ ਪ੍ਰਸ਼ਾਸਨ ਨੂੰ ਜਿਹੜੀ ਹੈ ਮੰਗ ਰੱਖ ਰਹੇ ਨੇ। ਹਾਂਜੀ, ਸਭ ਤੋਂ ਪਹਿਲਾਂ ਹਾਂਜੀ, ਹੁਣ ਮੌੜਮੱਖਸੂਥੇ ਵਾਲੇ ਇਸ ਨਗਰ ਦੇ ਵੀਰ ਸਰਪੰਚ ਸਾਹਿਬ, ਮੈਂਬਰ ਪੰਚਾਇਤ ਔਰ ਹੋਰ ਆਮ ਆਦਮੀ ਪਾਰਟੀ ਦੇ ਆਗੂ ਵੀਰ ਲੱਖੇ ਵਰਗੇ ਖੜੇ ਨੇ ਇੱਥੇ, ਤੇ ਆਪਾਂ ਇਹਨਾਂ ਨਾਲ ਗੱਲ ਕਰਦੇ ਆਂ ਵੀ ਕੀ ਸਮੱਸਿਆ ਆ ਗਈ, ਕਿਉਂ ਇਹਨਾਂ ਨੇ ਬੁਲਾਇਆ ਸਾਨੂੰ। ਹਾਂਜੀ ਬਾਈ ਜੀ, ਪਹਿਲਾਂ ਤਾਂ ਹਾਂਜੀ, ਕੀ ਸਮੱਸਿਆ ਤੁਹਾਡੀ ਅੱਜ ਜਗਸੀਰ ਸਿੰਘ?
ਬਾਈ ਜੀ, ਪਹਿਲਾਂ ਤਾਂ ਤੁਹਾਡਾ ਚੈਨਲ ਦਾ ਧੰਨਵਾਦ ਜਿਹੜਾ ਤੁਸੀਂ ਸਾਡੇ ਕੋਲ ਸਾਡੀ ਸਮੱਸਿਆ ਸੁਣਨ ਲਈ ਆਏ ਹੋ। ਜਿਹੜਾ ਵੀਰ ਜੀ ਇਹ ਰਸਤਾ ਹੈ, 70 ਸਾਲ ਹੋ ਗਏ ਸਰਕਾਰਾਂ ਬਣੀਆਂ ਨੂੰ, ਜਦੋਂ ਵੀ ਕੋਈ ਸਰਕਾਰ ਬਣਦੀ ਸੀ ਸਾਡਾ ਐਮਐਲਏ ਹਰ ਵਾਰ ਉਲਟ ਬਣਦਾ ਸੀ। ਇਸ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਐਮਐਲਏ ਵੀ ਸਾਡਾ ਆਪਦਾ ਬਣਿਆ ਲਾਭ ਸਿੰਘ ਉਗੋਕੇ, ਉਧਰ ਵੀ ਬਲਕਾਰ ਸਿੰਘ ਸਿੱਧੂ ਬਣੇ ਹੈ।
ਹਾਂਜੀ। ਹਾਂਜੀ ਹਾਂਜੀ।
ਸਾਡੀ ਤਾਂ ਸਰਕਾਰ ਅੱਗੇ ਇਹੀ ਮੰਗ ਹੈ, ਕੱਚਾ ਰਸਤਾ ਜੀ ਇਹ ਦੋ ਜ਼ਿਲ੍ਹਿਆਂ ਨੂੰ ਜੋੜਦਾ ਹੈ। ਆਹ ਸਾਡਾ ਪਿੰਡ ਬਰਨਾਲੇ ਜ਼ਿਲ੍ਹੇ 'ਚ ਪੈਂਦਾ ਹੈ, ਉਹ ਬਠਿੰਡੇ ਜ਼ਿਲ੍ਹੇ 'ਚ ਪੈਂਦਾ ਹੈ।
ਜੀ ਜੀ।
ਇਹ ਦੋਨਾਂ ਪਿੰਡਾਂ ਦੀ ਹੱਦ ਦਾ ਕਰਕੇ ਸਾਨੂੰ ਦਿੱਕਤ ਪੈ ਰਹੀ ਹੈ।
ਠੀਕ ਹੈ।
ਵੀ ਹੁਣ ਦੋਨੇ ਪਾਸੇ ਹੀ ਸਰਕਾਰ ਦੇ ਐਮਐਲਏ ਸਾਹਿਬ ਹੈਗੇ ਆ, ਵੀ ਸਾਡੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਵੀ ਇਹਨੂੰ ਸੜਕ ਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ। ਇਹਦੇ 50-60 ਘਰ ਦਾ ਆਬਾਦੀ ਵੀ ਪੈ ਚੁੱਕੀ ਹੈ, ਤੁਸੀਂ ਦੇਖਿਆ।
ਹਾਂ ਹਾਂ।
ਡੇਅਰੀ ਫਾਰਮ ਵੀ ਬਣ ਚੁੱਕਿਆ ਹੈ।
ਹਾਂ, ਡੇਅਰੀ ਫਾਰਮ ਵਾਲਿਆਂ ਨੂੰ ਤਾਂ ਖਾਸ ਦਿੱਕਤ ਆਉਂਦੀ ਹੋਣੀ ਹੈ ਨਾ।
ਸਾਡੇ ਪਿੰਡ 'ਚ ਕੋਈ ਬੱਸ ਨਹੀਂ ਆਉਂਦੀ। ਸਾਡੇ ਬੱਸ ਵੀ ਨਹੀਂ ਆਉਂਦੀ ਜੀ ਪਿੰਡ 'ਚ ਕੋਈ।
ਕਾਰਨ ਬੱਸ ਨਹੀਂ ਆਉਂਦੀ।
1.5 ਕਿਲੋਮੀਟਰ ਸਾਡੇ ਬਜ਼ੁਰਗਾਂ ਨੂੰ ਉੱਥੇ ਤੁਰ ਕੇ ਜਾਣਾ ਪੈਂਦਾ ਹੈ, ਬੱਚਿਆਂ ਨੂੰ ਉੱਥੇ ਛੱਡ ਕੇ ਆਉਣਾ ਪੈਂਦਾ ਹੈਗਾ। ਕੋਈ ਸਾਡੇ ਬਹੁਤ ਵੱਡੀ ਸਮੱਸਿਆ ਹੈ ਇਹ ਬੱਸਾਂ ਦੀ। ਸਾਨੂੰ ਇਹੀ ਸਰਕਾਰ ਅੱਗੇ ਮੰਗ ਹੈ, ਆਮ ਆਦਮੀ ਪਾਰਟੀ ਅੱਗੇ, ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਅੱਗੇ ਵੀ ਸਾਡੀ।
ਤੇ ਆਪਾਂ ਨੂੰ ਇੱਥੇ ਸਮੱਸਿਆ ਆ ਰਹੀ ਹੈ ਜੀ, ਬੱਚੇ ਪੜ੍ਹਨ ਬਿਨਾਂ ਬਹੁਤ ਤੰਗੀ 'ਚ ਆ। ਹੁਣ ਇੱਥੋਂ ਬੱਚੇ ਲੈ ਜਾਂਦੇ ਆ, ਪਿੰਡ ਛੱਡ ਕੇ ਆਉਣੇ ਜੀ ਸਾਰੇ ਵੈਨਾਂ।
ਠੀਕ ਹੈ।
ਉੱਥੋਂ ਲੈ ਜਾਂਦੇ, ਇੱਧਰ ਵੈਨ ਕੋਈ ਆਉਂਦੀ ਨਹੀਂ। ਹੁਣ ਅਸੀਂ ਆਪਣੀ ਮਤਲਬ ਰਾਇ ਕਰਕੇ ਹੀ ਰਸਤਾ ਖੋਲ੍ਹਿਆ ਗਿਆ।
ਅੱਛਾ, ਇਹ ਰਸਤਾ ਹੁਣ ਤੁਸੀਂ ਖੋਲ੍ਹ ਲਿਆ?
ਹਾਂਜੀ, ਇਹ ਰਸਤਾ ਚਾਰ ਕਰਮਾਂ ਹੀ ਖੋਲ੍ਹਤਾ ਜੀ ਅਸੀਂ।
ਅੱਛਾ।
ਹਾਂਜੀ, ਹੁਣ ਤਾਂ ਸਾਡੀ ਇਹੀ ਮੰਗ ਹੈ ਜੀ, ਇਹਨੂੰ ਪੂਰਾ ਕੀਤਾ ਜਾਵੇ ਜਲਦੀ ਤੋਂ ਜਲਦ।
ਠੀਕ ਹੈ। ਆ ਮਿੱਟੀ ਮੁੱਟੀ ਪਾਈ ਹੈ ਜਿਹੜੀ ਉਹ ਕਈ ਥਾਵਾਂ ਤੇ ਹੈ ਨਾ ਪਿੱਛੇ?
ਹਾਂਜੀ ਹਾਂਜੀ ਮਿੱਟੀ ਪਾਤੀ ਜੀ, ਹਾਂਜੀ, ਜਿੱਥੇ ਮਾੜੀ ਮੋਟੀ ਰਹਿ ਗਈ ਇੱਕ ਦੋ ਨਾਲ ਪੈ ਜਾਊਗੀ।
ਉਹ ਪਾ ਦਿਓਗੇ?
ਹਾਂਜੀ।
ਠੀਕ ਹੈ। ਤੇ ਹਾਂਜੀ, ਤੁਸੀਂ ਆਮ ਆਦਮੀ ਪਾਰਟੀ ਵਾਲੇ ਖੜੇ ਆ ਵੀਰ, ਕੀ ਕਹਿਣਾ ਚਾਹੋਗੇ ਤੁਸੀਂ?
ਵੈਸੇ ਤਾਂ ਅਸੀਂ ਆਪਣੇ ਜਿਹੜੇ ਐਮਐਲਏ ਸਾਹਿਬ ਨੇ ਲਾਭ ਸਿੰਘ ਉਗੋਕੇ, ਸਾਡੀ ਮੁਲਾਕਾਤ ਵੀ ਹੋਈ ਹੈਗੀ ਤੇ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਗਿਆ ਇਸ ਗੱਲ ਦਾ ਵੀ ਤੁਹਾਡੀ ਜਿਹੜੀ ਸੜਕ ਹੈ ਅਸੀਂ ਜ਼ਰੂਰ ਬਣਵਾ ਕੇ ਦਵਾਂਗੇ।
ਹਾਂ, ਨੇੜੇ ਕਰ ਲਓ।
ਤੇ ਬਾਕੀ ਜਿੰਨਾ ਕੁ ਰਸਤਾ ਰਾਈਏ ਹੱਦ ਤੇ ਲੱਗਦਾ, ਉਹ ਬਾਕੀ ਉਹਨਾਂ ਵਾਲੇ ਜਿਹੜੇ ਐਮਐਲਏ ਸਾਹਿਬ ਨੇ ਬਲਕਾਰ ਸਿੱਧੂ, ਉਹਨਾਂ ਨਾਲ ਗੱਲਬਾਤ ਸ਼ਾਇਦ ਉਹਨਾਂ ਦੇ ਪਿੰਡ ਦੀ ਹੋਈ ਹੋਣੀ ਹੈਗੀ ਨਾ, ਉਹ ਸਾਡੇ ਧਿਆਨ 'ਚ ਨਹੀਂ। ਸਾਡੇ ਜਿੰਨੇ ਕੁ ਪਿੰਡ ਦੀ ਗੱਲਬਾਤ ਹੋਈ ਆ, ਸਾਨੂੰ ਐਮਐਲਏ ਸਾਹਿਬ ਨੇ ਜ਼ਰੂਰ ਭਰੋਸਾ ਦਵਾਇਆ ਹੈਗਾ। ਉਹ ਕਹਿੰਦੇ ਤੁਹਾਡੀ ਜਿਹੜੀ ਸੜਕ ਹੈ ਜ਼ਰੂਰ ਬਣਾ ਕੇ ਦਵਾਂਗੇ ਤੇ ਸਾਨੂੰ ਵਿਸ਼ਵਾਸ ਵੀ ਹੈ, ਕਿਉਂਕਿ ਸਾਡੇ ਜਿਹੜੇ ਬਿਨਾਂ ਕਹੇ ਸਾਡੇ ਪਿੰਡ ਦੇ ਵਿੱਚ ਬਹੁਤ ਸਾਰੇ ਕੰਮ ਇਹਨਾਂ ਨੇ ਐਮਐਲਏ ਸਾਹਿਬ ਨੇ ਕੀਤੇ ਨੇ ਬਿਨਾਂ ਕਹੇ ਤੋਂ। ਪਰ ਇਹ ਵੀ ਬਿਨਾਂ ਕਹੇ ਅਸੀਂ ਸੜਕ, ਸਾਡੇ ਪਿੰਡ ਦੀ ਜਿਹੜੀ ਡਿਮਾਂਡ ਸੀਗੀ, ਸਿਰਫ 1 ਕਿਲੋਮੀਟਰ ਸਾਡੇ ਮੌੜਮੱਖਸੂਥਾ ਪਿੰਡ ਤੋਂ ਰਾਈਏ ਤੱਕ ਦੀ ਮੰਗ ਸੀ, ਪਰ ਉਹਨਾਂ ਨੇ ਸਾਡੇ ਬਿਨਾਂ ਕਹੇ ਤੋਂ ਜਿਹੜੀ ਇੱਥੋਂ ਸਾਡੇ ਪਿੰਡ ਤੋਂ ਅੱਗੇ ਜੈਮਲ ਸਿੰਘ ਨੂੰ ਕੱਚਾ ਰਸਤਾ ਜਾਂਦਾ ਖੇਤਾਂ ਵਿੱਚ ਦੀ।
ਹਾਂ, ਉਹ ਪਰਲਾ।
ਹਾਂ, ਤੁਹਾਡੇ ਪਿੰਡ ਨੂੰ ਜਾਂਦਾ ਰਾਜਾ ਜੈਮਲ।
ਹਾਂਜੀ, ਹਾਂਜੀ।
ਉਹ ਰਸਤਾ ਵੀ ਉਹਨਾਂ ਨੇ ਮਤੇ ਦੇ ਵਿੱਚ ਪਾਇਆ ਹੋਇਆ ਹੈਗਾ, ਠੀਕ ਆ। ਤੇ ਸਾਨੂੰ ਵਿਸ਼ਵਾਸ ਆ ਵੀ ਰਹਿੰਦੇ ਸਮੇਂ ਦੇ ਵਿੱਚ ਜਿੰਨਾ ਟਾਈਮ ਸਰਕਾਰ ਦਾ ਇਸ 2 ਸਾਲ 1.5 ਸਾਲ ਰਹਿੰਦਾ ਹੈਗਾ, ਇਹ ਵੀ ਸਾਡੀ ਜ਼ਰੂਰ ਜਿਹੜੀ ਸੜਕ ਇਹ ਬਣਾ ਕੇ ਦੇਣਗੇ।
ਤੇ ਕੀ ਇਹ ਸਾਰਾ ਰਸਤਾ ਜਿਹੜਾ ਉੱਥੇ ਤੱਕ ਮੌੜਮੱਖਸੂਥੇ ਦਾ ਰਕਬਾ ਹੀ ਨਹੀਂ ਹੈਗਾ ਆਪਣਾ?
ਇਹ ਮੰਨ ਕੇ ਚੱਲੋ ਵੀ 1 ਕਿਲੋਮੀਟਰ, ਲਗਭਗ 1 ਕਿਲੋਮੀਟਰ ਮੌੜਮੱਖਸੂਥੇ ਦਾ ਗਿਆ, ਕੁਛ ਕੁ 200 ਮੀਟਰ ਮਹਿਜ ਜਿਹੜਾ ਉਹ ਰਾਈਏ ਦੀ ਜਿਹੜੀ ਹੱਦ ਪੈਂਦੀ ਉਹਦੇ ਚ।
ਅੱਛਾ, ਇਧਰ ਨੂੰ ਆਪਣੇ।
ਹਾਂ, ਉਹ ਬਠਿੰਡੇ ਜ਼ਿਲ੍ਹੇ ਦੀ ਹੱਦ ਪੈ ਗਈ, ਦੋ ਜ਼ਿਲ੍ਹਿਆਂ ਦਾ ਯਾਨੀ ਰਸਤਾ ਆ ਗਿਆ ਇਹ। ਜ਼ਿਆਦਾਤਰ ਸਾਡੇ ਇਹ ਬਰਨਾਲੇ ਜ਼ਿਲ੍ਹੇ ਦੀ ਹੱਦ ਹੀ ਆ ਗਈ ਇਹ ਚ।
ਠੀਕ ਹੈ ਜੀ।
ਹਾਂਜੀ।
ਚਲੋ ਕੋਈ ਗੱਲ ਨਹੀਂ। ਸੋ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿੰਨੇ ਇਹ ਵੀਰ ਨੇ ਖੇਤਾਂ ਵਾਲੇ ਆ, ਪਰਲੇ ਰਾਈਏ ਪਿੰਡ ਤੋਂ ਵੀ ਆਏ ਨੇ, ਤੇ ਇਹਨਾਂ ਦੀ ਬਿਲਕੁਲ ਜੈਨੂਅਨ ਮੰਗ ਆ। ਇਹ ਚਾਰੇ ਪਾਸੋਂ ਰਸਤਾ ਵੀ ਖੁੱਲ੍ਹਾ, ਸਾਫ਼ ਸੁਥਰਾ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਆਹ ਡੈਰੀਆਂ ਨੇ, ਜਿਵੇਂ ਪਹਿਲਾਂ ਵੀ ਦੱਸਿਆ ਸੀਗਾ ਵੀ ਇੱਕ ਡੈਰੀ ਆਹ ਸੀਗੀ, ਇੱਧਰ ਖੇਤਾਂ 'ਚ ਉਹ ਇੱਕ ਡੈਰੀ ਹੋਰ ਆ, ਦੋ ਡੈਰੀ ਫਾਰਮ ਇੱਧਰ ਨੇ, ਇੱਕ ਨਵਾਂ ਬਣੀ ਜਾ ਰਿਹਾ ਡੈਰੀ ਫਾਰਮ ਇੱਧਰ ਪਿਛਲੇ ਪਾਸੇ। ਇਸ ਤਰ੍ਹਾਂ ਇਹ ਸਾਰੀ ਕਾਫੀ ਦਿੱਕਤਾਂ ਆ ਰਹੀਆਂ ਨੇ। ਤੇ ਸੋ ਅਸੀਂ ਸਰਕਾਰ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਇਹਨਾਂ ਵੀਰਾਂ ਦੀ ਜਿਹੜੀ ਡਿਮਾਂਡ ਆ ਉਹ ਤੁਰੰਤ ਸੁਣੀ ਜਾਵੇ ਤੇ ਅੱਗੇ ਜਿਹੜਾ ਹੈ ਇਹਨਾਂ ਦਾ ਪ੍ਰੋਸੈਸ ਆ ਜਿਹੜਾ ਸੜਕ ਦਾ ਜਲਦ ਤੋਂ ਜਲਦ ਸ਼ੁਰੂ ਕੀਤਾ ਜਾਵੇ। ਧੰਨਵਾਦ ਜੀ।